ਸੀ ਨਹੀਂ ਉਚਾਰੀ। ਜੇ ਦੋ ਵੱਡੇ ਸਾਹਿਬਜ਼ਾਦੇ ਜੰਗ ਵਿੱਚ ਲੜਦੇ ਸ਼ਹੀਦ ਹੋਏ ਤੇ ਉਹਨਾਂ ਦੇ ਉੱਤੇ ਉਹ ਕਹਿੰਦੇ, ਮੇਰੇ ਇੰਨੇ ਪੁੱਤਰ ਜਿਹੜੇ ਐਦਾਂ ਪਏ, ਮੈਂ ਆਪਣੇ ਪੁੱਤਰਾਂ ਤੇ ਕੱਪੜਾ ਕਿਵੇਂ? ਉਹਨਾਂ ਨੇ ਸੀ ਨਹੀਂ ਉਚਾਰੀ। ਇਹਨਾਂ ਅੱਜ ਸਮਰਪਿਤ ਇੱਕ ਕਵਿਤਾ ਕਹਾਂਗੀ, ਕਿਉਂਕਿ ਸਾਡੇ ਬਾਬੇ ਨੇ, ਨੂੰ ਇਹ ਆਪਣੀ ਮੰਨਣੀ ਚਾਹੀਦੀ। ਕੋਈ ਵੀ ਇਸ ਨੂੰ ਕਹਿ ਦੇਵੇ, ਅਸੀਂ ਉਹਨਾਂ ਨੂੰ ਬਾਲ ਨਹੀਂ ਕਵਾਂਗੇ, ਉਹ ਸਾਡੇ ਬਾਬੇ ਨੇ, ਜਿਨ੍ਹਾਂ ਦੇ ਵਿੱਚ ਬਾਲ ਦੇ ਵਿੱਚ ਹੀ ਉਹਨਾਂ ਬਾਬਿਆਂ ਵਾਲੀ ਜ਼ੋਰ ਐਸਾ ਚੱਲਿਆ, ਜੋਰਾਵਰ ਦਾ ਜ਼ੋਰ ਐਸਾ ਚੱਲਿਆ, ਕੰਧਾਂ ਸਰਹੰਦ ਦੀਆਂ ਸਰਹੰਦ ਦੀਆਂ ਥਰ ਥਰ ਕੰਬ ਗਈਆਂ। ਫਤਿਹ ਸਿੰਘ ਜਦ ਗੱਜ ਕੇ ਫਤਿਹ ਬੁਲਾਈ, ਫਤਿਹ ਵੈਰੀ ਦੀਆਂ ਵੀ ਅੱਖਾਂ ਵੇਖ ਕੇ ਡਰ ਗਈਆਂ। ਐਸਾ ਨੂਰ ਝਲਕੇ ਮਲੂਕ ਜੀਆਂ ਜਿੰਦਾਂ ਉੱਤੇ, ਐਸਾ ਨੂਰ ਝਲਕੇ ਮਲੂਕ ਜੀਆਂ ਜਿੰਦਾਂ ਉੱਤੇ, ਚਾਰੇ ਪਾਸੇ ਨੂੰ ਸੀ ਜਗਮਗ ਰੁਸ਼ਨਾ ਰਹੀਆਂ। ਚਾਰ ਚ ਹੋਇਆ ਸੀ ਸੁਨਸਾਨ ਜਾਪੇ, ਨਿੱਕੀਆਂ ਰਹੀਆਂ ਆਲੇ ਦੁਆਲੇ ਸੀ।
ਕੀ ਨਾਮ ਹੈ ਜੀ ਆਪਣਾ?
ਜੌਨੀ ਸਿਕਲਾ, ਕੰਪਿਊਟਰ ਅਧਿਆਪਕ।
ਕੀ ਕਹਿਣਾ ਚਾਹੋਗੇ, ਤੁਸੀਂ ਅੱਜ ਮਰਨ ਵਰਤੇ ਬੈਠੇ ਹੋਵੋਗੇ, ਛੇਵਾਂ ਦਿਨ ਚੱਲ ਪਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅੱਜ ਛੇਵਾਂ ਦਿਨ ਜੀ ਮਰਨ ਵਰਤੇ ਬੈਠਣ ਦਾ ਤੇ ਇੱਕ ਸੌ ਵੀਹ ਦਿਨਾਂ ਤੋਂ ਲੜੀਵਾਰ ਭੁੱਖ ਹੜਤਾਲ ਚੱਲ ਰਹੀ ਹੈ। ਪੰਜਾਬ ਦੀ ਆਪ ਸਰਕਾਰ, ਭਗਵੰਤ ਮਾਨ ਸਰਕਾਰ ਨੇ ਮਜਬੂਰ ਕਰਤਾ ਕੰਪਿਊਟਰ ਅਧਿਆਪਕਾਂ ਨੂੰ ਇਹੋ ਜਿਹਾ ਕਦਮ ਚੁੱਕਣ ਲਈ।
ਪਹਿਲਾਂ ਡੱਲੇਵਾਲ ਵੀ ਕਾਫੀ ਲੰਬੇ ਸਮੇਂ ਤੋਂ ਭੁੱਖ ਮਰਨ ਵਰਤੇ ਬੈਠੇ ਹਨ, ਕੋਈ ਸਾਰ ਲੈਣ ਨਹੀਂ ਆਇਆ। ਕੀ ਤੁਹਾਡੀ ਸਾਰ ਲੈਣ ਹੈ ਕੋਈ?
ਉਮੀਦ ਦੇ ਸਹਾਰੇ ਜੀ ਦੁਨੀਆ ਕਾਇਮ ਹੈ ਦੇਖੋ, ਪਰ ਅਸੀਂ ਘੱਟੋ ਘੱਟ ਲੋਕਾਂ ਨੂੰ ਦੱਸਣਾ ਜ਼ਰੂਰ ਚਾਹੁੰਦੇ ਹੈਗੇ, ਪੰਜਾਬ ਸਰਕਾਰ ਹਰ ਇੱਕ ਮੰਚ 'ਤੇ ਫੇਲ ਹੈਗੀ। ਜੇਕਰ ਇਹ ਆਪਦੇ ਕਾਨੂੰਨ ਨੂੰ ਪਾਲਣਾ ਨਹੀਂ ਕਰਦੀ ਗੀ, ਅਜਿਹੀ ਸਰਕਾਰ ਨੂੰ ਰਹਿਣ ਦਾ ਕੋਈ ਫਾਇਦਾ ਨਹੀਂ। ਇਹੀ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਜਲਦੀ ਇਹਨਾਂ ਮੰਗਾਂ ਬਾਰੇ ਵਿਚਾਰ ਜ਼ਰੂਰ ਕਰੂਗੀ।
ਕਿੰਨਵੇਂ ਦਿ- ਅਹ ਕਿੰਨੇ ਦਿਨ ਹੋਰ ਜਾਰੀ ਰਹੇਗਾ ਤੁਹਾਡਾ ਮਰਨ ਵਰਤ?
ਇਹ ਮਰਨ ਵਰਤ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਪੰਜਾਬ ਸਰਕਾਰ ਕੰਪਿਊਟਰ ਅਧਿਆਪਕਾਂ ਦੀਆਂ ਸਾਰੀਆਂ ਮੰਗਾਂ ਮੰਨ ਨਹੀਂ ਲੈਂਦੀ।
ਕੋਈ ਮੀਟਿੰਗ ਹੋਈ ਕਿਸ ਨਾਲ?
ਮੀਟਿੰਗ ਬਹੁਤ ਵਾਰੀ ਹੋ ਗਈ ਜੀ, ਹਰੇਕ ਵਾਰੀ ਇੱਕ ਉਹੀ ਮਿਲਦਾ। ਪਿਛਲੇ ਢਾਈ ਸਾਲਾਂ ਤੋਂ ਚਾਲੀ ਮੀਟਿੰਗਾਂ ਹੋ ਗਈਆਂ। ਸ਼ਰਮ ਆਉਂਦੀ ਹੈ ਕਹਿੰਦੇ ਹੋਏ, ਹਰੇਕ ਵਾਰ ਮੀਟਿੰਗ ਤੋਂ ਅਸੀਂ ਭਰੋਸਾ ਲੈ ਕੇ ਉੱਠਦੇ ਹਾਂ। ਭਰੋਸੇ ਨਾਲ ਕੁਛ ਨਹੀਂ ਹੋਣਾ। ਹੁਣ ਇਹ ਮਰਨ ਵਰਤ ਉਦੋਂ ਤੱਕ ਹੀ ਚੱਲੇਗਾ ਜਦੋਂ ਤੱਕ ਕੰਪਿਊਟਰ ਅਧਿਆਪਕਾਂ ਸਾਰੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ।
ਵੀਰ, ਤੁਹਾਡੇ ਸਾਥੀ ਦੱਸ ਰਹੇ ਸੀਗੇ ਪਹਿਲਾਂ ਸਟੰਟ ਵੀ ਪਿਆ ਹੈਗਾ, ਪਹਿਲਾਂ ਤੁਹਾਡੀ ਹਾਲਤ ਗੰਭੀਰ ਹੈ।
ਹਾਂਜੀ ਹਾਂਜੀ ਮੇਰਾ ਨਾ ਇੱਕ ਮਹੀਨਾ ਪਹਿਲਾਂ ਚਾਰ ਨਵੰਬਰ ਨੂੰ ਸਰਜਰੀ ਹੋਈ ਸੀਗੀ ਅਤੇ ਉਹਦੇ ਵਿੱਚ ਸਟੰਟ ਵੀ ਪਿਆ ਸੀਗਾ ਜੀ।
ਲੱਗਦਾ ਨਹੀਂ ਕਿ ਰਿਸਕੀ ਹੈ?
ਜਿਹੋ ਜਿਹਾ ਆਪ ਸਰਕਾਰ ਕੰਪਿਊਟਰ ਅਧਿਆਪਕਾਂ ਨਾਲ ਵਰਤਾਵ ਕਰ ਰਹੀ ਹੈ, ਉਹ ਉਸ ਤੋਂ ਵੱਧ ਰਿਸਕੀ ਹੈ। ਇੱਕ ਸੌ ਚਾਰ ਸਾਥੀ ਸਾਡੇ, ਮੈਂ ਤਾਂ ਸ਼ਹੀਦ ਹੀ ਕਹੂੰਗਾ, ਅੱਤਿਆਚਾਰ ਕਰਕੇ ਪੰਜਾਬ ਸਰਕਾਰ ਦੇ ਸ਼ਹੀਦ ਹੋ ਗਏ ਅਤੇ ਮੈਂ ਇੱਕ ਸੌ ਪੰਜਵਾਂ ਸ਼ਹੀਦ ਨਹੀਂ ਹੋਣਾ ਚਾਹੁੰਦਾ, ਘੱਟੋ ਘੱਟ ਲੜਦੇ ਲੜਦੇ ਜਾਨ ਜ਼ਰੂਰ ਦੇਣਾ ਚਾਹੁੰਦਾ ਹੈਗਾ।
ਜੇਕਰ ਇਸ ਮਰਨ ਵਰਤ ਦੌਰਾਨ ਮੈਨੂੰ ਜਾਂ ਸਾਡੇ ਸਾਥੀਆਂ ਨੂੰ ਕੁਝ ਵੀ ਹੁੰਦਾ ਹੈਗਾ, ਇਹਦੇ ਲਈ ਪੂਰੀ ਤਰ੍ਹਾਂ ਆਪ ਆਪ ਦੀ ਪੰਜਾਬ ਸਰਕਾਰ ਅਤੇ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੋਵੇਗੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਦਿਗਵਿਜੇਪਾਲ ਸ਼ਰਮਾ, ਸੂਬਾ ਪ੍ਰਧਾਨ ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਇੱਥੇ ਲਗਾਤਾਰ ਮਰਨ ਵਰਤ ਚੱਲ ਰਿਹਾ ਹੈਗਾ, ਲੇਕਿਨ ਪੰਜਾਬ ਸਰਕਾਰ ਦਾ ਨੁਮਾਇੰਦਾ ਕੋਈ ਵੀ ਸਾਰ ਲੈਣ ਨਹੀਂ ਆਇਆ?
ਜਿਹੜੇ ਇਹ ਅਧਿਆਪਕ ਮਰਨ ਵਰਤ 'ਤੇ ਬੈਠੇ ਆ, ਇਹਨਾਂ ਨੂੰ ਮਰਨ ਵਰਤ 'ਤੇ ਬੈਠਣ ਲਈ ਮਜਬੂਰ ਇੱਥੋਂ ਦੇ ਸਿਸਟਮ ਨੇ ਕੀਤਾ। ਵੀਹ ਸਾਲ ਤੋਂ ਇਹ ਵਿਭਾਗ 'ਚ ਨੌਕਰੀ ਕਰ ਰਹੇ ਆ, ਆਪਦੀ ਜਵਾਨੀ ਦਾ, ਆਪਦੇ ਸਭ ਤੋਂ ਗੋਲਡਨ ਪੀਰੀਅਡ ਦਾ ਇਹਨਾਂ ਨੇ ਸਰਕਾਰਾਂ ਨੂੰ ਦਿੱਤਾ। ਇਹਦੇ ਬਾਵਜੂਦ ਇਹਨਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਨਹੀਂ ਕੀਤਾ ਜਾ ਰਿਹਾ। ਅਸਲ ਦੇ ਵਿੱਚ ਜਿਹੜੀਆਂ ਨੀਤੀਆਂ 'ਤੇ ਕੇਂਦਰ ਸਰਕਾਰ ਤੁਰੀ ਵੀ ਆ, ਉਹਨਾਂ ਨੀਤੀਆਂ ਨੂੰ ਇੱਕ ਕਦਮ ਗਾਂਹ ਜਾ ਕੇ ਇੱਥੋਂ ਦੀ ਭਗਵੰਤ ਮਾਨ ਸਰਕਾਰ ਜਾਂ ਪਿਛਲੀਆਂ ਅਮਰਿੰਦਰ ਸਿੰਘ ਅਤੇ ਬਾਦਲ ਦੀਆਂ ਸਰਕਾਰਾਂ ਸੀ, ਇੱਕ ਕਦਮ ਜਾ ਕੇ ਅੱਗੇ ਲਾਗੂ ਕਰ ਰਹੀਆਂ। ਇੱਕੋ ਵਿਭਾਗ ਦੇ ਵਿੱਚ ਵੱਖ-ਵੱਖ ਵਿਭਾਗ ਬਣਾ ਕੇ, ਵੱਖ-ਵੱਖ ਸੁਸਾਇਟੀਆਂ ਬਣਾ ਕੇ ਨਿੱਜੀਕਰਨ ਨੂੰ ਬੜਾਵਾ ਦਿੱਤਾ ਜਾ ਰਿਹਾ ਅਤੇ ਵਿਭਾਗ ਦੀ ਸਫ ਲਪੇਟਣ ਦੀ ਲੜਾਈ ਹੈ। ਇਹਦੇ ਵਿੱਚ ਜਿਹੜਾ ਇਹ ਘੋਲ ਸ਼ਕਲ ਮਰਨ ਵਕਤ ਮਰਨ ਵਰਤ ਦੀ ਇਖਤਿਆਰ ਕੀਤੀ ਹੈ ਅਤੇ ਇਹ ਅਧਿਆਪਕਾਂ ਦੀ ਮਜਬੂਰੀ ਵਿੱਚੋਂ ਨਿਕਲੀ ਹੋਈ ਹਾਲਤ ਆ। ਜਦੋਂ ਉਹ ਚਾਰ ਮਹੀਨਿਆਂ ਤੋਂ ਭੁੱਖ ਹੜਤਾਲ 'ਤੇ, ਉਹਨਾਂ ਦੀ ਕੋਈ ਜਿਹੜਾ ਇਹ ਜਾਬਰ ਹਕੂਮਤ ਆ, ਇਹ ਜਿਹੜੀਆਂ ਇੱਥੋਂ ਦੀਆਂ ਸਰਕਾਰਾਂ, ਇਹ ਹਕੂਮਤਾਂ, ਇਹ ਔਰੰਗਿਆਂ ਨੂੰ, ਮੁਗਲਾਂ ਨੂੰ ਮਾਤਾਂ ਪਾ ਰਹੇ ਆ। ਅਤੇ ਗੱਲ ਇਹ ਸਿੱਖ ਇਤਿਹਾਸ ਦੀ ਕਰ ਰਹੇ ਆ, ਪਰ ਇਹ ਇੱਥੋਂ ਤੁਸੀਂ ਆਪ ਦੇਖ ਸਕਦੇ ਆ, ਅਧਿਆਪਕ ਆ, ਠੰਡ ਦਾ ਮੌਸਮ ਆ, ਬਹੁਤ ਸਾਰੀਆਂ ਲੇਡੀਜ਼ ਇੱਥੇ ਬੈਠੀਆਂ, ਛੋਟੇ ਛੋਟੇ ਇੱਥੇ ਬੱਚੇ ਆ। ਇਹ ਅੰਤਾਂ ਦੀ ਠੰਡ, ਮੀਂਹ, ਇਹਦੇ ਵਿੱਚ ਇਹਨਾਂ ਨੂੰ ਬੈਠਣ ਲਈ ਜਿਹੜਾ ਇਹ ਮਜਬੂਰ ਪੰਜਾਬ ਸਰਕਾਰ ਅਤੇ ਉਹਦੇ ਉੱਤੇ ਬੈਠੀ ਸੈਂਟਰ ਸਰਕਾਰ, ਇਹ ਮਜਬੂਰ ਕੀਤਾ ਜਾ ਰਿਹਾ ਇਹਨਾਂ ਨੂੰ ਇਹੋ ਜਿਹੇ ਕਦਮ ਚੁੱਕਣ ਵਾਸਤੇ।
ਕੀ ਨਾਮ ਵੀਰ ਜੀ ਆਪਣਾ?
ਊਧਮ ਸਿੰਘ ਡੋਗਰਾ, ਜ਼ਿਲ੍ਹਾ ਹੁਸ਼ਿਆਰਪੁਰ।
ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਜੋਨੀ ਜੀ ਵੱਲੋਂ ਲਗਾਤਾਰ ਮਰਨ ਵਰਤ ਜਾਰੀ ਹੈ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਹਾਂਜੀ, ਦੇਖੋ, ਸਾਨੂੰ ਵੀਹ ਸਾਲ ਹੋ ਗਏ ਆ ਆਪਣੀਆਂ ਮੰਗਾਂ ਸਰਕਾਰਾਂ ਦੇ ਅੱਗੇ ਰੱਖਦਿਆਂ ਨੂੰ। ਬਹੁਤ ਸਾਰੀਆਂ ਸਰਕਾਰਾਂ ਆਈਆਂ ਗਈਆਂ, ਪਰ ਇਸ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਲਿਖਤੀ ਤੌਰ 'ਤੇ ਵਾਅਦਾ ਕੀਤਾ ਸੀਗਾ ਕਿ ਅਸੀਂ ਤੁਹਾਡੀਆਂ ਮੰਗਾਂ ਸਰਕਾਰ 'ਚ ਆ ਕੇ ਪੂਰੀਆਂ ਕਰਾਂਗੇ, ਔਰ ਸਰਕਾਰ ਨੂੰ ਤਿੰਨ ਸਾਲ ਦੇ ਲਗਭਗ ਹੋ ਚੱਲੇ ਆ।
ਸਰ, ਮੰਗਾਂ ਕੀ ਨੇ ਮੇਨ ਆਪਣੀਆਂ?
ਮੰਗਾਂ ਸਾਡੀਆਂ ਮੇਨ ਸਾਡਾ ਹੈਗਾ ਸਿੱਖਿਆ ਵਿਭਾਗ, ਅਤੇ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਇਹ ਕਹਿੰਦੇ ਸੀ ਆਪਾਂ ਤੁਹਾਨੂੰ ਸ਼ਾਮਲ ਕਰਾਂਗੇ, ਔਰ ਤਿੰਨ ਸਾਲ ਤੋਂ ਬਾਅਦ ਵੀ ਇਹਨਾਂ ਨੇ ਕੋਈ ਵੀ, ਹੁਣ ਸਾਡਾ ਅੱਜ ਇੱਥੇ ਛਿਆਹਠ ਦਿਨ ਤੋਂ ਬਾਅਦ, ਇੱਕ ਸੌ ਸੋਲਾਂ ਦਿਨ ਤੋਂ ਬਾਅਦ ਅੱਜ ਛੇਵਾਂ ਦਿਨ ਹੋ ਗਿਆ ਮਰਨ ਵਰਤ 'ਤੇ ਚੱਲਦੇ ਨੂੰ, ਕੋਈ ਵੀ ਇਹਨਾਂ ਦਾ ਨੁਮਾਇੰਦਾ ਸਾਡੇ ਤੱਕ ਪਹੁੰਚ ਨਹੀਂ ਕੀਤੀ। ਔਰ ਜਦ ਕਿ ਇਹਨਾਂ ਨੇ ਸਾਡੀਆਂ ਮੰਗਾਂ ਪੂਰੀਆਂ ਕਰਨ ਦਾ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਉੱਤੇ ਇਹਨਾਂ ਨੇ ਕਿਹਾ ਸੀ ਵੀ ਆਪਾਂ ਤੁਹਾਡੀਆਂ ਮੰਗਾਂ ਜਿਹੜੀਆਂ ਜਲਦ ਤੋਂ ਜਲਦ ਪੂਰੀਆਂ ਕਰਾਂਗੇ, ਔਰ ਸਾਡਾ ਛੇਵਾਂ ਪੇ ਕਮਿਸ਼ਨ ਅਤੇ ਸਾਡਾ ਪੇ ਕਮਿਸ਼ਨ ਜਿਹੜਾ ਉਹ ਜਲਦੀ ਤੋਂ ਜਲਦੀ ਇਹਨਾਂ ਨੇ ਕਿਹਾ ਸੀ ਵੀ ਤੁਹਾਡਾ ਆਪਾਂ ਲਾਗੂ ਕਰਾਂਗੇ, ਪਰ ਇਹਨਾਂ ਨੇ ਪੂਰਾ ਨਹੀਂ ਕੀਤਾ। ਆਪਣੀਆਂ ਮੰਗਾਂ 'ਤੇ ਪੂਰੇ ਨਹੀਂ ਉਤਰੇ। ਕੀਤੇ ਵਾਅਦੇ ਜਿਹੜੇ ਆ ਇਹਨਾਂ ਦੇ, ਉਹਨਾਂ ਤੋਂ ਮੁਰ- ਮੁਨਕਰ ਹੋਏ ਆ ਹੁਣ ਤੱਕ।
ਸੈਂਟਰ ਦੇ ਖਿਲਾਫ ਡੱਲੇਵਾਲ ਧਰਨੇ ਤੇ ਬੈਠੇ ਨੇ, ਉੱਥੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਹਾਲਤ ਕਾਫੀ ਗੰਭੀਰ ਹੈ, ਕੋਈ ਸਾਰ ਲੈਣ ਨਹੀਂ ਆਇਆ।
ਹਾਂਜੀ।
ਉੱਥੇ ਪੰਜਾਬ ਸਰਕਾਰ ਦੇ ਨੁਮਾਇੰਦੇ ਜਾਂਦੇ ਨੇ, ਬੀਜੇਪੀ ਸਰਕਾਰ ਨੂੰ ਭੰਡਦੇ ਨੇ, ਲੇਕਿਨ ਇੱਥੇ ਜੋਨੀ ਸਿੰਗਲਾ ਜੀ ਮਰਨ ਵਰਤ ਤੇ ਬੈਠੇ ਨੇ, ਛੇ ਦਿਨ ਹੋ ਗਏ, ਸਟੰਟ ਪੈਨ ਇਹਨਾਂ ਤੇ ਪਿਆ ਹੋਇਆ, ਕਾਫੀ ਰਿਸਕੀ ਹੈ। ਕੀ ਲੱਗਦਾ ਗਾ ਕਿ ਉਹਨਾਂ ਪੰਜਾਬ ਸਰਕਾਰ ਦਾ ਨੁਮਾਇੰਦਾ ਇੱਥੇ ਕੋਈ ਪਤਾ ਲੈਣ ਵੀ ਨਹੀਂ ਆਇਆ ਤੱਕ?
ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਨਹੀਂ ਸਾਡੇ ਤੱਕ ਪਹੁੰਚ ਕੀਤੀ, ਜਦ ਕਿ ਉਹਨਾਂ ਦੇ ਧਰਨਿਆਂ ਦੇ ਵਿੱਚ ਜਾ ਕੇ ਉਹ ਕਹਿੰਦੇ ਆ ਵੀ ਸਰਕਾਰਾਂ ਬਹੁਤ ਮਾੜਾ ਕਰ ਰਹੀਆਂ ਤੁਹਾਡੇ ਨਾਲ, ਕਿਉਂਕਿ ਉਹ ਸੈਂਟਰ ਦੇ ਅੰਤਰਗਤ ਆਉਂਦਾ ਆ, ਇਹ ਪੰਜਾਬ ਸਰਕਾਰ ਦੇ ਅੰਤਰਗਤ ਆਉਂਦਾ ਆ। ਪਰ ਉਹ ਆਪਣੇ ਘਰ ਦੇ ਵਿੱਚ ਤਾਂ ਇੱਥੇ ਆ ਕੇ ਤਾਂ ਸਾਡੀ ਸਾਰ ਲੈਣ ਨਹੀਂ ਰਹੇ, ਅਤੇ ਉੱਥੇ ਜਾ ਕੇ ਉਹਨਾਂ ਨੂੰ ਕਹਿੰਦੇ ਵੀ ਸਰਕਾਰਾਂ ਬਹੁਤ ਮਾੜਾ ਕਰ ਰਹੀਆਂ ਆ, ਜਦ ਕਿ ਉਹਨਾਂ ਨੂੰ ਚਾਹੀਦਾ ਇਹ ਆ ਵੀ ਸਾਡੀ ਵੀ ਇੱਥੇ ਸਾਰ ਲੈਣ ਆਉਣ ਅਤੇ ਸਾਡੀਆਂ ਮੰਗਾਂ ਪੂਰੀਆਂ ਕਰਨ। ਸਾਨੂੰ ਇਹ ਕਿਹਾ ਜਾਂਦਾ ਵੀ ਤੁਸੀਂ ਆਪਣਾ ਧਰਨਾ ਜਲਦੀ ਤੋਂ ਜਲਦੀ ਚੱਕੋ, ਮਰਨ ਵਰਤ ਖਤਮ ਕਰੋ। ਆਪਾਂ ਉਹਨਾਂ ਨੂੰ ਇਹੀ ਕਹਿੰਦੇ ਵੀ ਸਾਡੀਆਂ ਮੰਗਾਂ ਪੂਰੀਆਂ ਕਰ ਦਿਓ, ਅੱਜ ਕਰ ਦਿਓ, ਅਸੀਂ ਅੱਜ ਇੱਥੋਂ ਉੱਠ ਕੇ ਚੱਲ ਜਾਂਦੇ ਹਾਂ।
ਕਾਫੀ ਰਿਸਕੀ ਇਹਨਾਂ ਦਾ ਸਟੰਟ ਪਿਆ ਪਿਆ ਇਹਨਾਂ ਵੀ।
ਸਟੰਟ ਪਿਆ ਬਹੁਤ ਰਿਸਕੀ ਹੈਗਾ ਆ, ਸਮਾਂ ਕਿ ਸਾਡੇ ਸਾਰਿਆਂ ਦੇ ਉੱਤੇ ਬਹੁਤ ਪ੍ਰੈਸ਼ਰ ਆ, ਸਾਨੂੰ ਵੀ ਟੈਨਸ਼ਨ ਬਹੁਤ ਹੈਗੀ ਸਾਡੇ ਵੀਰ ਦੀ। ਆਪਾਂ ਤਾਂ ਇਹ ਕਹਿੰਦੇ ਵੀ ਸਰਕਾਰ ਜਲਦ ਤੋਂ ਜਲਦ ਸਾਡੀਆਂ ਮੰਗਾਂ ਪੂਰੀਆਂ ਕਰੇ।
ਹੁਣ ਤੱਕ ਕਿਸੇ ਨਾਲ ਗੱਲ ਹੋਈ ਵੀ ਕਦੋਂ ਮੀਟਿੰਗ ਦੇਣਗੇ?
ਮੀਟਿੰਗ ਦੀ ਕੋਈ ਖਾਸ ਕਿਸੇ ਮੰਤਰੀ ਨਾਲ ਗੱਲ ਨਹੀਂ ਹੋਈ। ਸਾਡਾ ਪ੍ਰਸ਼ਾਸਨ ਸਾਡੇ ਤੱਕ ਪਹੁੰਚ ਕੀਤੀ ਸੀਗੀ ਅਤੇ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਸੱਤ ਤਰੀਕ ਨੂੰ ਤੁਹਾਡੀ ਮੀਟਿੰਗ ਆਪਾਂ ਤੈਅ ਕਰਦੇ ਹਾਂ ਅਮਨ ਅਰੋੜਾ ਜੀ ਨਾਲ, ਸਿੱਖਿਆ ਮੰਤਰੀ ਅਤੇ ਵਿੱਤ ਮੰਤਰੀ ਜੀ ਦੇ ਨਾਲ। ਜਦ ਕਿ ਇਹ ਸਾਨੂੰ ਮੀਟਿੰਗਾਂ ਦੇ ਕੇ ਪੰਦਰਾਂ ਦਿਨ ਦਾ ਟਾਈਮ ਫਿਰ ਅੱਗੇ ਪਾ ਦਿੰਦੇ ਆ। ਸਾਨੂੰ ਇਹਨਾਂ 'ਤੇ ਐਡਾ ਵਿਸ਼ਵਾਸ ਨਹੀਂ ਹੈਗਾ। ਜਾਂ ਸਾਨੂੰ ਕੋਈ ਰਾਹ ਦੱਸਣ ਵੀ ਤੁਹਾਡੇ ਲਈ ਅਸੀਂ ਆਹ ਚੀਜ਼ ਕਰ ਰਹੇ ਹਾਂ, ਫਿਰ ਆਪਾਂ ਕੁਛ ਸੋਚ ਸਕਦੇ ਹਾਂ।